ਗੁਰ ਪੂਰੈ ਤੂੰ ਰਾਖਿਆ।
ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ।
ਅਨੰਦ ਗੁਣ ਨਿਧਾਨ ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਕਵਨ ਸੰਜੋਗ ਮਿਲੋ ਪ੍ਰਭ ਆਪਣੇ, ਕਵਨ ਸੰਜੋਗ ਮਿਲੋ ਪ੍ਰਭ ਆਪਣੇ, ਕਵਨ ਸੰਜੋਗ ਮਿਲੋ
ਪ੍ਰਭ ਆਪਣੇ, ਸੰਜੋਗ ਮਿਲੋ ਪ੍ਰਭ ਆਪਣੇ, ਕਵਨ ਸੰਜੋਗ ਮਿਲੋ ਪ੍ਰਭ ਆਪਣੇ, ਸੰਜੋਗ ਮਿਲੋ ਪ੍ਰਭ ਆਪਣੇ।
ਕਵਨ ਕਵਨ ਪਲ ਪਲ ਨਿਮਖ ਸਦਾ ਜਪਨੇ, ਪਲ ਪਲ ਨਿਮਖ
ਸਦਾ ਹਰ ਜਪਨੇ,
ਪਲ ਪਲ ਨਿਮਖ ਸਦਾ ਜਪਨੇ, ਕਵਨ ਸੰਜੋਗ ਮਿਲੋ ਪ੍ਰਭ ਆਪਣੇ, ਕਵਨ ਸੰਜੋਗ ਮਿਲੋ ਪ੍ਰਭ ਆਪਣੇ। ਚਰਨ ਕਮਲ ਪ੍ਰਭ ਕੇ ਨਿਤ ਧਿਆਵੋ, ਚਰਨ ਕਮਲ ਪ੍ਰਭ ਕੇ ਨਿਤ ਧਿਆਵੋ, ਚਰਨ ਕਮਲ ਪ੍ਰਭ ਕੇ ਨਿਤ ਧਿਆਵੋ, ਕਵਨ ਸੁਮਤ ਜਿਤ ਪ੍ਰੀਤਮ ਪਾਵੋ।
ਕਵਨ ਸੁਮਤ ਜਿਤ ਪ੍ਰੀਤਮ ਪਾਵੋ।
ਚਰਨ ਕਮਲ ਪ੍ਰਭ ਕੇ ਨਿਤ ਧਿਆਵੋ,
ਚਰਨ ਕਮਲ ਪ੍ਰਭ ਕੇ ਨਿਤ ਧਿਆਵੋ। ਕਵਨ ਸੁਮਤ ਜਿਤ ਪ੍ਰੀਤਮ ਪਾਵੋ।
ਨਿਤ ਧਿਆਵੋ, ਚਰਨ ਕਮਲ ਪ੍ਰਭ ਕੇ ਨਿਤ ਧਿਆਵੋ, ਕਵਨ ਸੁਮਤ ਜਿਤ ਪ੍ਰੀਤਮ ਪਾਵੋ। ਕਵਨ ਸੁਮਤ ਜਿਤ ਪ੍ਰੀਤਮ ਪਾਵੋ। ਅਗ ਮਿਲੋ ਪ੍ਰਭ ਆਪਣੇ, ਕਵਨ ਸੰਜੋਗ ਮਿਲੋ ਪ੍ਰਭ ਆਪਣੇ। ਪਲ ਪਲ ਨਿਮਖ ਸਦਾ ਹਰ ਜਪਨੇ, ਪਲ ਪਲ ਨਿਮਖ ਸਦਾ ਹਰ ਜਪਨੇ, ਕਵਨ ਸੰਜੋਗ ਮਿਲੋ ਪ੍ਰਭ ਆਪਣੇ, ਕਵਨ ਸੰਜੋਗ ਮਿਲੋ ਆਪਣੇ, ਕਵਨ ਸੰਜੋਗ ਮਿਲੋ ਪ੍ਰਭ ਆਪਣੇ।
ਪ੍ਰਭ
ਐਸੀ ਕਿਰਪਾ ਕਰੋ ਪ੍ਰਭ ਮੇਰੇ, ਐਸੀ ਕਿਰਪਾ, ਐਸੀ ਕਿਰਪਾ, ਐਸੀ ਕਿਰਪਾ, ਕਿਰਪਾ, ਐਸੀ ਕਿਰਪਾ ਕਰੋ ਪ੍ਰਭ ਮੇਰੇ, ਐਸੀ ਕਿਰਪਾ ਕਰੋ
ਪ੍ਰਭ ਮੇਰੇ,
ਐਸੀ ਕਿਰਪਾ, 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 ਕਿਰਪਾ ਕਰੋ, ਐਸੀ ਕਿਰਪਾ
ਕਰੋ ਪ੍ਰਭ ਮੇਰੇ,
ਐਸੀ ਕਿਰਪਾ ਕਰੋ ਪ੍ਰਭ
ਮੇਰੇ,
ਹਰ ਨਾਨਕ ਵਿਸਰ ਨ ਕਾਹੂ ਮੇਰੇ। ਹਰ ਨਾਨਕ ਵਿਸਰ ਨ ਕਾਹੂ ਮੇਰੇ, ਕਵਨ ਸੰਜੋਗ ਮਿਲੋ ਪ੍ਰਭ ਆਪਣੇ, ਕਵਨ ਸੰਜੋਗ ਮਿਲੋ ਪ੍ਰਭ
ਆਪਣੇ।
ਪਲ ਨਿਮਖ ਸਦਾ ਜਪਨੇ, ਪਲ ਪਲ ਨਿਮਖ ਸਦਾ ਜਪਨੇ, ਕਵਨ ਸੰਜੋਗ ਮਿਲੋ ਪ੍ਰਭ ਆਪਣੇ, ਕਵਨ ਸੰਜੋਗ ਮਿਲੋ
ਆਪਣੇ।
ਐਸੀ ਕਿਰਪਾ ਕਰੋ ਪ੍ਰਭ ਮੇਰੇ, ਐਸੀ ਕਿਰਪਾ ਕਰੋ
ਪ੍ਰਭ ਮੇਰੇ, ਕਰੋ ਕਿਰਪਾ, ਐਸੀ ਕਿਰਪਾ ਕਰੋ ਪ੍ਰਭ ਮੇਰੇ।
ਮੇਰੇ ਐਸੀ ਕਿਰਪਾ ਕਰੋ
ਪ੍ਰਭ ਮੇਰੇ,
ਐਸੀ ਕਿਰਪਾ ਕਰੋ ਪ੍ਰਭ ਮੇਰੇ, ਐਸੀ ਕਿਰਪਾ ਕਰੋ
ਪ੍ਰਭ ਮੇਰੇ,
ਐਸੀ ਕਿਰਪਾ ਕਿਰਪਾ ਐਸੀ ਕਿਰਪਾ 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 ਐਸੀ ਕਿਰਪਾ ਕਰੋ
ਪ੍ਰਭ ਮੇਰੇ, ਕਿਰਪਾ ਕਰੋ ਪ੍ਰਭ ਮੇਰੇ,
ਐਸੀ ਕਿਰਪਾ ਕਰੋ ਪ੍ਰਭ ਮੇਰੇ, ਹਰਿ ਨਾਨਕ ਵਿਸਰ ਨਾ ਕਾਹੂ ਮੇਰੇ। ਹਰਿ ਨਾਨਕ ਵਿਸਰ ਨਾ ਕਾਹੂ ਮੇਰੇ, ਕਵਨ ਸੰਜੋਗ ਮਿਲੋ ਪ੍ਰਭ ਆਪਣੇ, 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 ਕਵਨ ਸੰਜੋਗ, ਕਵਨ ਸੰਜੋਗ, ਕਵਨ ਸੰਜੋਗ ਮਿਲੋ ਪ੍ਰਭ ਆਪਣੇ। ਆ ਆ। ਧੰਨ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਮਹਲਾ ਚੌਥਾ, ਸ਼ੰਤ ਘਰ ਚੌਥਾ। ਧੰਨ ਧੰਨ ਗੁਰੂ ਰਾਮਦਾਸ ਜੀਓ ਮਹਾਰਾਜ। ਹਰਿ ਅੰਮ੍ਰਿਤ ਭਿੰਨੇ ਲੋਇਨਾ, ਮਨ ਪ੍ਰੇਮ ਰਤਨ ਰਾਮ ਰਾਜ ਮਨ ਰਾਮ ਵਟੀ ਲਾਇਆ। ਕੰਚਨ ਸੋ ਮਿੰਨਾ
ਗੁਰਮੁਖ ਰੰਗ ਚੜਿਆ,
ਨਿਰਮਾਲ ਕਰਮ ਬਿੰਨਾ ਜਨ ਨਾਨਕ ਮੋਸਕ ਚ ਖੋਲਿਆ। ਸਭ ਜਨਮ ਧਨ ਦੁਨਾ, ਜਨ ਨਾਨਕ ਮੋਸਕ ਚ ਖੋਲਿਆ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਆਸਾ ਮਹਲਾ ਪਹਿਲਾ ਵਾਰ। ਸ਼ਲੋਕਾਂ ਨਾਲ ਸ਼ਲੋਕ ਮਹਿਲੇ ਪਹਿਲੇ ਕੇ ਲਿਖੇ ਟੁੰਡੈ ਅਸ ਰਾਜੈ ਕੀ ਧੁਨੀ। ਸ਼ਲੋਕ ਮਹਲਾ ਪਹਿਲਾ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਮਹਲਾ ਦੂਜਾ।
ਜੇ ਸੋ ਚੰਦਾ ਉਗਵਹਿ ਸੂਰਜ ਚੜ੍ਹੇ ਹਜ਼ਾਰ, ਏਤੇ ਚੰਨ ਹੋ ਦਇਆ ਗੁਰ ਬਿਨ ਘੋਰ ਅੰਧਾਰ। ਮਹਲਾ ਪਹਿਲਾ। ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੁਚੇ, ਛੂਟੇ ਤਿਲ ਬਵਾੜ ਜਾਂ ਸੁੰਨੀ ਅੰਦਰ ਖੇ, ਕੇਤੇ ਅੰਦਰ ਛੁੱਟਿਆ ਕਉ ਨਾਨਕ ਸਿਉ ਨਾ ਫਲੀਐ ਫਲੀਐ ਬਪੜੇ। ਈਤਲ ਵਿੱਚ ਸਵਾ ਪੜੀ ਆਪਣੇ ਆਪ ਸਾਜਿਓ, ਆਪੀ ਲੈ ਜਿਉ ਨਾ ਕੋਈ ਕੁਦਰਤ ਸਾਜੀਐ।
ਰਚਿਓ ਨਾਮ ਸਾਜੀਐ ਕਰ ਆਸਣ ਡਿਠੋ
ਡਿਠੋ ਚਾਉ ਦਾਤਾ ਕਰਤਾ ਆਪ ਤੂੰ, ਤੁਸ ਦੇਵੈ ਕਰੈ ਬਸਾਉ, ਤੋ ਜਾਣੋ ਸਭ ਸੈ ਦੇ ਲੈਸੈ ਜਿੰਦ ਕਵਾਉ। ਕਰ ਆਸਣ ਡਿਠੋ ਚਾਉ, ਡਿਠੋ ਚਾਉ, ਡਿਠੋ ਚਾਉ।
ਆਪੇ ਸਾਜਿ ਆਪੀ ਰਚਿਓ ਨਾਉ, ਦੁਇ ਕੁਦਰਤ ਸਾਜੀਐ ਕਰਿਆ ਸੰਦੇਖੋ ਚਾਉ। ਦਾਤਾ ਕਰਤਾ ਆਪ ਤੂੰ ਤੁਸ ਦੇ ਕਰੇ ਬਸਾਓ, ਤੂੰ ਜਾਣੋਈ ਸਭ ਸੈ ਦੇ ਲੈਸੈ ਜਿੰਦ ਗਵਾਓ। ਕਰ ਆਸਨ ਡਿਠੋ ਚਾਉ, ਕਰ ਆਸਨ ਡਿਠੋ ਚਾਉ।
ਹਰ ਪ੍ਰੇਮ ਬਾਣੀ ਮਨ ਮਾਰਿਆ, ਅਣੀਆਂ ਰੇ ਅਣੀਆਂ ਰਾਮ ਰਾਜੇ। ਜਿਸ ਲਾਗੀ ਪੀਰ ਤੇਰਾ ਕੀ ਸੋ ਜਾਣੈ ਦਰਿਆ। ਜੀਵਨ ਮੁਕਤ ਸਵਾਖੀਐ, ਨਰ ਜੀਵੈ ਮਰੀਆ। ਜਨ ਨਾਨਕ ਸਤਿਗੁਰ ਮੇਲ ਹਰ ਜਗ ਦੋਤਰ ਤਰਿਆ, ਦੋਤਰ ਤਰਿਆ।
ਸ਼ਲੋਕ ਮਹਲਾ ਪਹਿਲਾ। ਸੱਚੇ ਤੇਰੇ ਖੰਡ, ਸੱਚੇ ਬ੍ਰਹਮ, ਸੱਚੇ ਤੇਰੇ ਲੋ, ਸੱਚੇ ਆਕਾਰ, ਸੱਚੇ ਤੇਰੇ ਕਰਨੇ ਸਰਬ ਵਿਚਾਰ, ਸੱਚਾ ਤੇਰਾ ਅੰਮ੍ਰਿਤ, ਸੱਚਾ ਦੀਵਾਨ, ਸੱਚਾ ਤੇਰਾ ਹੁਕਮ, ਸੱਚਾ ਫਰਮਾਨ, ਸੱਚਾ ਤੇਰਾ ਕਰਮ, ਸੱਚਾ ਨਿਸ਼ਾਨ, ਸੱਚੇ ਤੁਧ ਆਖੈ ਲੱਖ ਰੋੜ, ਸੱਚਾ ਸਭ ਸੱਚਾ ਸਭ ਜੋਰ, ਸੱਚੀ ਤੇਰੀ ਸਿਫਤ, ਸੱਚੀ ਸਾਲਾਹ, ਸੱਚੀ ਤੇਰੀ ਕੁਦਰਤ, ਸੱਚੇ ਪਾਤਸ਼ਾਹ ਨਾਨਕ।